ਆਹ ਲੈਣ ਦਾ ਹੈ ਨਹੀਂ।
ਲਾਈਨਿੰਗ ਤੋਂ ਬਿਨਾਂ ਕੱਪੜਾ ਹਲਕਾ ਲੱਗਦਾ ਫਿਰ ਕਾਟਨ ਦਾ। ਉਹ ਦਿਖਾਇਓ ਆਂਟੀ, ਫਰਾਕ ਸੂਟ ਹੈ ਨਾ?
ਇਹ ਸ਼ੋਰਟ ਤੇ ਹੈ ਜੀ।
ਆਹ ਤਾਂ ਸੋਹਣਾ, ਮੈਂ ਇਹਦਾ ਪਲਾਜੋ ਫਿਰ ਬਣਵਾ ਲਈ ਜਾਂ ਤਾਂ ਆਪਦਾ। ਆਹ ਤਾਂ ਬਹੁਤ ਸੋਹਣਾ।
ਨਾਲ ਕੀ ਹੈ ਇਹਦੇ? ਉਹਦੇ ਨਾਲ ਕੀ?
ਦੁਪੱਟੇ ਵੀ ਇੰਨੇ
ਇਹਦੇ ਨਾਲ ਸ਼ਰਾਰਾ ਹੀ ਇਹਦੇ ਨਾਲ।
ਇਹ ਦਸ ਦਸ ਪਲੱਸ ਵਾਲੇ ਜਾਣਗੇ, ਦਿਖਾ ਦਈਏ।
ਇਹ ਦਿਖਾ ਦੇ।
ਨਹੀਂ, ਇਹ ਜਿਹੇ ਕੱਪੜੇ ਇੱਥੇ ਆ।
ਇਹ ਸ਼ਰਟ ਛੋਟੀ ਹੈ ਜੀ, ਸ਼ਰਟ ਵੱਡੀ ਨਹੀਂ ਹੈ।
ਵੀਡੀਓ ਕਾਲ ਲਾ ਲਓ ਜੀ।
ਆਲ ਓਵਰ ਨਹੀਂ ਮਿਲਣਾ?
ਫੋਟੋ ਨਹੀਂ ਭੇਜ।
ਮਿਲ ਜੂਗੀ ਇਹ ਨਾਲ।
ਵੀਡੀਓ ਕਾਲ ਲਾ ਲਓ ਜਿੰਨੇ
ਸੇਮ ਨਹੀਂ, ਡਿਜ਼ਾਈਨ ਹੋਰ ਮਿਲਣਗੇ ਉਹਨਾਂ ਦੇ।
ਕਲਰ।
ਘੰਟੇ ਲਾ ਲਓ ਬੰਦ।
ਆਹ ਤਾਂ ਸੋਹਣਾ, ਮੈਂ ਇਹਦੇ ਨਾਲ ਦਾ ਪਲਾਜੋ ਫਿਰ ਦੇ।
ਆ ਵੀ ਸੋਹਣਾ ਹੈ।
ਇਹਦਾ ਪਲਾਜ਼ੋ ਚ ਗਫ ਹੈ ਜੀ ਉਹਦੇ ਵਿੱਚ।
ਆਹ ਇੰਨੀ ਸੋਹਣੀ ਲੱਗਦੀ ਮੇਰੇ ਸੂਟ ਪਾਈ।
ਕਿਹੜੀ ਆਹ?
ਉਹ ਵੀ ਅੱਧੀ ਰਾਤ ਹੁੰਦਾ।
ਕੌਣ ਮੈਨੂੰ ਚੱਪਲ ਕਿੱਥੇ ਪਾਉਂਦੀ ਸੀ, ਉਹ ਪਾਉਂ ਕਿੱਥੇ ਮੇਰੇ ਇੰਨੇ ਬਲਜਿੰਦਰ ਆਈ ਚੱਲਣਾ। ਇਹ ਉਹਦੇ ਪਾਇਆ ਹੁੰਦਾ ਸੀ, ਬਹੁਤ ਸੋਹਣਾ ਲੱਗਦਾ ਸੀ। ਹਾਂ, ਆਈ ਸੀ ਇਹਦੀ ਆਹ ਬਣੀ।
ਉੱਨੀ ਸੌ ਪੰਜਾਹ।
ਉੱਨੀ ਸੌ।
ਇਹ ਟੂ ਪੀਸ ਹੈ ਇਹ।
ਆ ਵੀ ਕਲਰ ਬਹੁਤ ਸੋਹਣਾ ਸੀ।
ਕਲਰ ਤਾਂ ਸੋਹਣਾ ਵੈਸੇ, ਇਹਨਾਂ ਦੀ ਚੁੰਨੀ ਬਹੁਤ ਸੋਹਣੀ ਸੀ ਆਹ।
ਐਂ ਤੇ ਹੀ ਵਿੱਚ ਪਈ ਜਾਣੀ ਨੌਕ ਲਾਉਣੇ ਆ।
ਆਹ ਕਲਰ
ਸੇਮ ਕਲਰ
ਆਹ ਕਿੰਨਾ ਸੋਹਣਾ।
ਮੀਚ ਕਦਾਣਾ ਜੀ।
ਇਹਦਾ ਵੀ ਪਜਾਮਾ ਵੀ ਦੇਖੋ ਕਿੰਨਾ ਵਧੀਆ।
ਆਹ ਦੁਪੱਟਾ।
ਬੇਲ ਪਾਈ ਵੀ ਹੈ ਜੀ ਚਾਰੇ ਪਾਸੇ ਹੀ।
ਡਬਲ ਐਕਸ ਲਾ ਨਾ?
ਹਾਂਜੀ, ਡਬਲ ਐਕਸ। ਪਜਾਮਾ ਤੁਹਾਨੂੰ ਕੋਈ ਛੋਟਾ ਪਾਈ।
ਖਰਾਬ ਕਰਤਾ ਨਾ ਜਿਹੜਾ।
ਪਜਾਮਾ ਆਪਾਂ ਦੂਸਰੇ ਤੇ ਦਿਖਾਈ ਤੁਹਾਨੂੰ। ਇਹ ਪਜਾਮਾ ਦਾ, ਇਹਦਾ ਅੱਗੋਂ ਵੀ ਪਜਾਮਾ ਕੱਢੀ।
ਕਿਹਦੇ ਵੀਰੇ?
ਹਾਂ, ਲੈਣ ਦੀ ਲੋੜ ਨਹੀਂ।
ਆਹ ਦੇਖੋ।
ਜ਼ਿਆਦਾ
ਆਹ ਰੰਗ ਪਾ ਕੇ ਦੇਖੀ ਆ ਬਲਜਿੰਦਰ।
ਦੇਖੋ ਜੀ। ਐਕਸਲ ਦਾ ਪਜਾਮਾ ਵਾ।
ਦਿਖਾਇਓ ਇਹਦਾ।
ਆਹ ਪਾ ਕੇ ਦੇਖੋ।
ਬਣਾਉਣਾ ਹੀ ਪੈਣਾ।
ਬਾਹਰ ਚਲਾ ਗਿਆ।
ਇਹ
ਬੜਾ
ਹੀ ਸੋਹਣਾ ਲੱਗਦਾ ਹੈ।
ਜਾਂ ਹਾਂ, ਇਹ ਜਿਹੇ ਤਾਂ ਮਿਲਦੇ ਨਹੀਂ।
ਆਹ ਦੁਪੱਟਾ ਇਹਦੇ ਨਾਲ ਦਾ।
ਨਹੀਂ, ਉਹ ਹਟਾ ਵਾ ਜੀ।
ਹਾਂਜੀ, ਤਾਂ ਸੋਹਣਾ
ਵੱਧ ਸੋਹਣਾ ਸਾਰਿਆਂ ਨਾਲੋਂ।
ਚੱਲਣਗੇ ਜੀ।
ਰੰਗ ਨਹੀਂ ਸੋਹਣਾ।
ਚੱਲ।
ਰੰਗ ਪਾਇਆ ਹੋਇਆ ਸੋਹਣਾ ਲੱਗੂ।
ਹਾਂ।
ਇਹ ਮੈਨੂੰ ਕੱਲਾ ਸੋਹਣਾ ਲੱਗਿਆ ਬਸ ਸਾਰੇ।
ਬਾਹਰ ਹੁਣ ਬਾਹਰ ਦੇ ਲਾ।
ਆ ਆ ਦੇਖੋ, ਇਹ ਤਾਂ ਹੈਗਾ ਹੀ ਹੈਗਾ ਵਾ, ਗੱਲ ਆਹ ਦੀ ਕਰਦੇ ਆ।
ਇਹਨੂੰ ਪਾ ਕੇ ਦੇਖਿਆ, ਆਹ ਦੇਖ ਵਿੱਚ ਮਿਰਚ ਦਾ।
ਥੱਲੇ ਹੋ ਕੋਈ ਨਾ ਦੇ ਦਿੰਨੇ ਆ।
ਦੁਪੱਟੇ ਬਾਰਡਰਾਂ ਦੇ ਪੈਸੇ ਲੱਗਦੇ।
ਕਿਹੜਾ ਮਹਿੰਗਾ ਜੀ?
ਆਂਟੀ ਠੀਕ ਨੇ ਅੰਕਲ ਹੁਣ?
ਹਾਂ, ਠੀਕ ਆ।
ਕੱਚਾ ਪੀਂਦੇ ਆ।
ਘਰੇ ਨੇ?
ਘਰੇ।
ਰੋਟੀ ਪਾਣੀ ਖਾ ਲੈਂਦੇ ਆ?
ਹਾਂ ਹਾਂ, ਉਹ ਤਾਂ ਠੀਕ ਹੈ, ਤੁਰ ਫਿਰ ਲੈਂਦੇ ਆ।
ਚੱਲ ਸ਼ੁਕਰ ਆ ਪਰਮਾਤਮਾ।
ਇੱਕਦਮ ਹੀ ਹੋ ਗਏ ਹਨਾ?
ਹਾਂ, ਅਟੈਕ ਕਰ ਇਨਫੈਕਸ਼ਨ ਹੋ ਗਈ ਸੀ ਬੋਡੀ 'ਚ।
ਅੱਛਾ ਜੀ।
ਆਹ ਲੈ ਪਜਾਮਾ।
ਧਿਆਨ ਦੇਣਾ ਪੈਂਦਾ, ਸ਼ੂਗਰ ਇਨਫੈਕਸ਼ਨ ਕਰਦੀ, ਸੋਜ ਆ ਗਈ ਪੈਰਾਂ 'ਤੇ।
ਹਾਂ।
ਇਹ ਗੱਲ ਸੀ, ਉਹ
ਆ ਦੋ ਚਾਰ ਦੀਆਂ ਤੇ
ਘਰੇ ਪਾਉਣਾ ਜਿਵੇਂ ਨਹੀਂ
ਉਹ ਤਸਵੀਰ ਵਾਲਾ ਦੇ।
ਆ ਦੇਖ ਰਹੇ ਸੀਗੇ ਰੈਡੀਮੇਡ ਵਾਲੇ।
ਪਾ ਸਕਦੀਆਂ ਇੱਕ ਵਾਰੀ ਗਰਮੀ ਚ ਕਾਟਨ ਦਾ ਤਿੰਨ ਚਾਰ ਸਾਲ ਲੰਘ
ਦਿਖਾਓਗੇ ਨਾ ਜ਼ਿਆਦਾ ਬੈਟਰ।
ਕਰ ਲਓ, ਪਿਕ ਕਰ ਲਓ।
ਉਹੀ ਤਾਂ ਹੈ।
ਇਹ ਕਾਇ ਹੁੰਦਾ ਵੀ ਉੱਪਰੋਂ ਪਲੇਨ ਹੀ ਹੁੰਦਾ।
ਨਹੀਂ ਜ਼ਿਆਦਾ ਚੁਆਇਸ ਦੱਸ ਦਿਓ ਵੀ ਇਸ ਤਰ੍ਹਾਂ ਦੇ ਲੈਣੇ।
ਇਹਦਾ ਵੀ ਵਧੀਆ ਬਣੂ।
ਹਾਂਜੀ, ਇਹਨਾਂ ਨੇ
ਮਿਲ ਜਾਣਗੇ।
ਸਾਰਾ ਹੀ ਚਿਕਨ ਦਾ ਪੂਰਾ ਵਧੀਆ ਬਣੂ।
ਭੂਆ ਜੀ ਜਾ ਰਹੇ ਨੇ ਹੁਣ ਟਰਾਈ ਕਰਨ ਲਈ। ਜੀ ਆ ਗਏ ਨੇ ਭੂਆ ਜੀ ਟਰਾਈ ਕਰਕੇ।
ਇੱਕ ਤਾਂ ਪਾਇਆ ਉਹਨੇ।
ਦੁਪੱਟੇ ਪਲੇਨ ਵਾਲੇ ਚਾਹੀਦੇ ਆ।
ਪਾ ਕੇ ਆਪ ਹੀ ਭੂਆ ਜੀ ਟਰਾਈ ਕਰਿਆ ਏ, ਇੱਥੇ ਦਿਖਾਇਆ ਨਹੀਂ ਕਿਸੇ ਨੂੰ।
ਉਹ ਤਾਂ ਫਿਰ ਜਿਹੜੇ
ਦਿਖਾਉਣਾ ਨਹੀਂ ਹੈਗੀ ਆ, ਦਿਖਾ ਦੇ।
ਅੰਦਰ ਥੋੜੀ ਗਈ ਹੈ।
ਆਹਾ ਫਰਾਕ ਸੂਟ
ਇਹ ਨਹੀਂ ਜੱਚਿਆ।
ਹਾਂਜੀ।
ਕਿਹੜੇ ਜੱਚੇ ਆ, ਕਿਹੜੇ ਨਹੀਂ?
ਆਹ ਵਾਲਾ ਲੱਗਿਆ ਇੱਕ, ਆਹ ਵਾਲਾ ਲੱਗਿਆ।
ਉਹ ਕਿਤੇ ਵਾਰੀ ਭੋਗ ਦੇਣਾ ਉੱਥੇ।
ਕਿਹੜਾ ਉਹ ਫਰਾਕ? ਨਹੀਂ, ਉਹ ਫਰਾਕ।
ਕਿਹੜਾ ਉਹ?
ਇਹ ਕਿੰਨੇ ਕਿੰਨੇ ਦੇ?
ਉਹ ਮੈਨੂੰ ਵੀ ਨਹੀਂ ਪਸੰਦ ਆਇਆ।
ਚਟਾਂ ਉੱਤੇ ਲੱਗੀਆਂ ਜੀ ਤੁਹਾਨੂੰ ਸਾਰੇ ਦੇ। ਆਹ ਮੈਂ ਕਿਹਾ ਥ੍ਰੀ ਪੀਸ ਹੁੰਦੇ ਆ। ਹਾਂਜੀ।
ਪੱਟਾ ਨਹੀਂ ਵਧੀਆ ਲੱਗਦਾ ਇਹਦਾ।
ਉਹ ਤਾਂ ਆ ਚੱਕੀ।
ਲੋ ਹੀ ਪ੍ਰਿੰਟ ਸੂਟ।
ਉਧਰਲੇ ਪਾਸੇ ਹੀ ਖੋਲ ਦੇਣਾ ਕੋਈ ਨਹੀਂ।
ਮੈਂ ਤਾਂ ਵਧੀਆ ਜਿਹਾ ਆਖਿਆ ਸੀ ਪੂਰਾ।
ਵਧੀਆ ਕੱਪੜੇ ਹੀ ਸਾਢੇ ਬਾਰਾਂ।
ਪ੍ਰਿੰਟ ਸੂਟ ਆਏ ਨੇ ਹੁਣ।
ਗੋਪੀ ਪਹਿਲਾਂ ਬਾਅਦ ਚ।
ਕਲਰ ਸਾਰਿਆਂ ਦੇ ਹੀ ਵਧੀਆ ਨੇ।
ਮੈਂ ਤਾਂ ਉਹ ਲੈਣਾ ਕੱਲਾ ਕਮੀਜ਼ ਵਧੀਆ ਸੋਹਣਾ ਜਿਹਾ।
ਚੁੰਨੀ ਚਿਕਨ ਦੀ ਗੱਲ ਸੋਹਣਾ ਮੰਮੀ ਉਹ।
ਆ ਲੋ।
ਕਮੀਜ਼ ਤਾਂ ਸੋਹਣਾ ਲੱਗਾ, ਚੁੰਨੀ ਸਿੱਧੀ ਵਾਲੀ ਆ। ਇਹ ਹਲਕੀ ਲੱਗਦੀ
ਉਹ ਇਹੀ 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 ਆ ਇਹ।
ਲੈ ਇਹਦੇ ਗਲ ਚ ਪਾ ਕੇ। ਚਲ ਕੁੜੀਆਂ ਤਾਂ ਗਲ ਚ ਪਾਉਣੀ ਆ।
ਆਹ ਕਿ ਦੋਨੇ
ਲੈ ਸਰ ਰੁਪਿਆ ਕਰਾਈ ਓਏ।
ਇਹ ਪਾ ਕੇ ਹਜੇ ਭਾਈ ਤਾਂ ਕੋਈ ਨਹੀਂ ਚੇਂਜ ਕੀਤਾ ਜੀ।
ਚੁਤਾਲੀ। ਹਾਂ ਲਈ ਆ ਦੋਨੇ।
ਆਹ ਦੋਨੇ ਪੈਕ ਕਰਾ ਦਿਓ।
ਆ ਦੇਖੀ ਕੰਮ।
ਆਹ ਸਾਡੇ ਤਾਂ ਆਹ ਦੇਖੋ ਸਾਈਜ਼ ਸਾਰੇ ਉੱਤੇ, ਕੋਈ ਗਲਤ ਪਾ ਦਾਂਗੇ ਸਾਡਾ ਨੁਕਸਾਨ ਵੱਧ।
ਹਾਂਜੀ ਹਾਂਜੀ, ਤਾਂ ਹੈਗਾ।
ਤੁਹਾਡਾ ਤਾਂ ਘੱਟ ਨਹੀਂ।
ਇਹ ਜਿਹੜੇ ਮੂਹਰੇ ਆਏ ਹੋਏ ਸੀ ਉਹ ਭੇਜਤਾ।
ਉਹੀ ਭੇਜੇ ਸੀ ਇਹਨਾਂ ਨੂੰ ਵ- ਵੀ ਵੱਡੇ ਆਹ ਇਹਦਾ ਚਾਲੀ ਸਾਈਜ਼ ਦਾ ਤਾਂ। ਹੋਰ ਦੱਸੋ ਜੀ।
ਇੱਕ ਮਿੰਟ ਖੜੀ ਹੈ।
ਇਹਨਾਂ ਦੀ ਕੀ ਪ੍ਰਾਈਸ?
ਸਭ ਦੋ ਤੋਂ ਲੈ ਕੇ ਤਿੰਨ ਪੈਂਤੀ ਦੀ ਰੇਂਜ।
ਹੋਰ ਕੋਈ ਲੈਦਾ ਜਿਹਾ ਦਿਖਾ ਦੇ ਥੋੜਾ ਜਿਹਾ ਐ ਮਸਲੀਨ ਦਾ।
ਇਹ ਇਕੱਲੇ ਹੀ ਕਰਕੇ ਪੀਸ ਦਿਖਾ ਦਿਓ, ਦੂਰ ਜਿਹੇ ਕਰਕੇ ਦਿਖਾਈ।
ਮਸਲੀਨ ਦਾ ਸੂਟ ਸੋਹਣਾ ਹੋਵੇ ਬਾਹਰ ਅੰਦਰ ਪਾਉਣ ਵਾਸਤੇ।
ਮਸਲੀਨ ਦਾ ਸੂਟ ਲੈਣਾ।
ਕਢਾਈ ਵਾਲਾ ਵੀ, ਪ੍ਰਿੰਟ ਵਾਲਾ ਵੀ, ਪਲੇਨ ਸਲਵਾਰ ਪ੍ਰਿੰਟ ਵਾਲਾ ਜਿਵੇਂ ਅਮਨੇ ਦੇ ਪਾਇਆ ਸੀ ਉਹ ਜਿਹਾ ਤਾਂ ਪਾ ਸਕਦੀ ਹਾਂ।
ਸਰ ਉਹ ਚੱਕੋ ਉਹਦੇ।
ਕਿੱਥੋਂ ਲਿਆ?
ਹੁਣੀ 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 ਪਾਣੀ ਸਾਡੇ ਉਹਦੇ ਨੇ।
ਕਿੱਥੋਂ ਲਿਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੈਂ ਉਹ ਵੀ
ਬਾਹਰੋਂ।
ਬਾਹਰ ਦੁਕਾਨ ਤੋਂ।
ਉਹ ਉੱਥੇ ਹੀ ਜਾਂਦੇ ਆ। ਜਿੱਥੇ ਆਪਾਂ ਜਾਣ ਲੱਗ ਜੇ ਫਿਰ ਆਪਾਂ ਨੂੰ ਉੱਥੇ ਪਸੰਦ ਆਉਂਦੇ ਆ।
ਮੈਨੂੰ ਤਾਂ
ਜਿੱਥੇ ਬੋਲੀ ਵਧੀਆ ਹੋਵੇ ਉੱਥੇ ਪਸੰਦ ਆਉਂਦੇ ਤੇ ਕਾਲੇ ਬੰਦੇ ਆਪਣੇ ਵਧੀਆ ਵਾ।
ਬਾਬੇ ਬਾਬੇ ਦੀ ਬੋਲੀ ਮੈਂ ਬਾਬੇ ਕਿਹਾ ਜਿਹੜਾ ਭਾਈ ਦਿਖਾਉਂਦਾ ਸੀ ਆਪਾਂ ਇਹਦੇ ਵੀ ਮਾੜਾ ਸੀ ਜਾਣੀ ਬੋਲੀ ਵਿੱਚ ਸਾਹ ਸਾਹ ਤਾਂ ਸਹੀ ਦੇਖ ਲਓ ਭਾਈ ਮੈਂ ਕਿਹਾ ਇਹ ਤਾਂ ਕੋਈ ਸੂਟ
ਉਹ ਵੀਰੇ ਕਿਹੜਾ?
ਨਹੀਂ ਨਹੀਂ ਦੇਖੋ, ਇਸ ਦਾ ਕੰਮ ਆ ਸਾਡਾ ਦਿਖਾਉਣਾ ਗਾਹਕ ਨੂੰ। ਹੁਣ ਆਹ ਦੇਖੋ, ਇਹ ਵੀ ਬੈਠੇ ਮਹਿਲ ਕਲਾਂ ਤੋਂ ਆਈ, ਇਹਨਾਂ ਨੇ ਵੀ ਇੱਥੇ ਲੈਣੇ।
ਬਾਹਰ ਕਿਹੜਾ ਸੀ?
ਨਹੀਂ ਜੀ, ਉਹ ਸੀਗਾ ਸੋਨੀ।
ਮੈਂ ਕਿਹਾ ਭਾਈ ਮੈਨੂੰ ਤਾਂ ਮੈਂ ਤਾਂ ਪਾਣੀ ਨੂੰ
ਤੁਹਾਨੂੰ ਹੁਣ ਬਾਹਰ ਦਿਖਾਵਾਂ ਪ੍ਰਿੰਟ? ਆ ਜਾਓ।
ਮੈਂ ਕਿਹਾ ਬਾਬਾ
ਹੈਂ? ਉਹ ਆ ਰਹੀ ਆ, ਮਸਲੀਨ ਦੇ ਸੂਟ ਹੀ ਲੈਣੇ ਜੀ ਸਿਰਫ।
ਪ੍ਰਿੰਟ ਖੜ ਜਾ, ਸੂਟ ਵਾਲਾ।
ਬਿਨਾਂ ਲਾਈਨਿੰਗ ਦੇ ਬਣਨੇ ਜੀ।
ਬਣਾ ਲੈਣ ਤੋਂ ਬਣਨਾ
ਮਸਲੀਨ ਦੇ ਸੂਟ ਆ ਗਏ ਹੁਣ। ਡਿਮਾਂਡ ਡਿਮਾਂਡ ਤੇ ਅਗਲੇ ਤੋਂ ਅਗਲੇ ਮੰਗਵਾ ਰਹੇ ਨੇ।
ਯਾਰ ਇਹ ਰੇਟ ਦਾ
ਦੋ ਹਜ਼ਾਰ।
ਦੋ ਹਜ਼ਾਰ।
ਕਿੰਨਾ?
ਮਸਲੀਨ ਦਾ ਸੂਟ ਵੀ ਇੰਨਾ ਮਹਿੰਗਾ ਮਹਿੰਗਾ
ਹੂੰ ਹਲੋ, ਬਿਨਾਂ ਤੋਂ ਦਿਖਾ ਦੇ, ਜਿਹੜੇ ਡਿਜ਼ਾਈਨ ਹੋਰ ਦਿਖਾ ਦੇ।
ਦੁਪੱਟਾ ਦੇਖ ਤੂੰ ਕਿੰਨਾ ਸੋਹਣਾ।
ਇਹਦੇ ਨਾਲ ਉਹ ਸਲਵਾਰ ਕਹਦੀ
ਪੂਰਾ ਸੂਟ ਹੀ ਹੈ।
ਪੂਰਾ ਆਲ ਓਵਰ ਆ।
ਆਹ ਲੋ, ਮੈਚਿੰਗ ਕਈ ਵਾਰੀ ਹੁੰਦੀ ਹੈ ਯਾਰ।
ਕੱਲਾ ਕਮੀਜ਼ ਦੀ ਮਿਲਣਾ ਹਜੇ ਚ
ਨਹੀਂ।
ਇਹ ਪੂਰਾ ਸੂਟ ਹੀ ਹੁੰਦਾ।
ਸੂਟ ਹੋਣਾ
ਨਾ ਉਧਰ ਕਿਤੇ ਪਿਆ ਹੋਵੇ ਕੱਲਾ।
ਆ ਫਿਰ ਆਏ ਜਿਹੇ ਡਿਜ਼ਾਈਨ ਮਿਲਦੇ ਆ, ਕਾਲਾ ਖੋਲ।
ਲੈ।
ਸੇਮ ਡਿਜ਼ਾਈਨ ਚ ਨਹੀਂ ਨਹੀਂ।
ਸਾਰਾ ਸੂਟ ਲੈ ਜੀ।
ਹਾਂ, ਕਮੀਜ਼ ਉਹ ਬਣਾ ਲੂ।
ਤੁਸੀਂ ਚੁੰਨੀ ਨਾਲ ਬਣਾ ਲਿਓ, ਉਹਨਾਂ ਨੂੰ ਦੂਜੇ ਨਾਲ ਜੀ।
ਪਲੇਨ ਕਾਲੀਆਂ ਸਲਵਾਰ।
ਜਾਂ ਮੈਂ ਬਣਾ ਲੂੰ ਕਮੀਜ਼। ਚਿੱਟੀ ਸਲਵਾਰ ਨੂੰ ਪਾ ਸਕਦੀ ਹਾਂ?
ਚਿੱਟੀ ਨਾਲ ਤਾਂ ਬਣੇ ਉਹ ਸੋਹਣਾ ਲੱਗਣਾ, ਕਾਲੀ ਨਾ ਪੈ ਜਾਵੇ।
ਚਿੱਟੀ ਨਾਲ ਪਾ ਲਓ, ਜੰਗਾਲੀ ਨਾਲ ਪਾ ਲਓ, ਮਹਿੰਦੀ ਨਾਲ ਪਾ ਲਓ।
ਚਿੱਟੀ ਨਹੀਂ ਪੈ ਜੂ।
ਨਾ ਹੋਇਆ
ਇਹ ਵਾਈਟ ਵੀ ਆਉਂਦੇ ਆ, ਡਾਈ ਹੋ ਜਾਂਦੇ ਨੇ। ਜਿਹੜਾ ਮਰਜ਼ੀ ਕਲਰ ਤੁਸੀਂ ਡਾਈ।
ਬਾਬੇ ਇਹ ਚ
ਫਿਰ ਉਹ ਰੰਗ ਫਿੱਕਾ ਹੋ ਗਿਆ ਨਹੀਂ ਤਾਂ ਕਰਕੇ।
ਬਾਬੇ।
ਹੁਣ ਆਹ ਦੇਖੋ, ਮੇਰੀ ਗੱਲ ਸੁਣੋ।
ਬਾਬੇ ਮੇਰੀ ਗੱਲ ਸੁਣੋ, ਇਹ ਚ ਕਹਿੰਦੀ ਆ ਮੈਂ ਕਲਰ।
ਆਉਂਦੀ ਹੀ ਉਹਨੂੰ ਲੈਣਗੇ। ਆਹ ਜਦੋਂ ਰੰਗ ਗੂੜਾ ਹੋਵੇ ਉਹਦੇ ਵਿੱਚ ਨਹੀਂ ਦਿਖਣਾ ਕੁਝ ਵੀ।
ਇਹ ਕਿੰਨੇ ਦਾ ਬਾਵੇ?
ਹੁਣ ਲਾਈਟ ਰੰਗ ਹੈ ਜੀ।
ਇਹ ਵੀ ਇਕੱਠਾ ਹੀ ਸੂਟ ਆ?
ਨਹੀਂ ਜੀ, ਮੈਚਿੰਗ ਹੈ ਜੀ, ਆਹ ਸਲਵਾਰ ਹੈ ਜੀ। ਕਿਹੜਾ ਜੀ?
ਆਹ ਹਨਾ ਕੋਈ ਕੋਈ ਮਤਲਬ
ਤੁਸੀਂ ਪਾਓਗੇ, ਤੁਹਾਨੂੰ ਕਿਹੜਾ ਕੋਈ ਜਵਾਬ
ਤੂੰ ਕਿਤੇ ਬਹੁਤ
ਲੈ ਕੇ ਲੱਗਦਾ।
ਹਾਂ, ਉਹ ਕਲਰ ਤਾਂ ਕਿੰਨਾ ਲਾਈਟ ਆ ਉਹਦਾ ਹੁਣ।
ਇਹਦਾ ਕੀ ਦੋ ਹਜ਼ਾਰ ਦਾ ਵੀ?
ਦੋ ਹਜ਼ਾਰ।
ਆਹ ਲਈ ਸਲਵਾਰਾਂ ਨਾਲ ਆਹ ਕੁੜੀਆਂ ਵਾਲਾ ਜੀ, ਆਹ ਇਹ ਕੁੜੀਆਂ ਵਾਲਾ।
ਸੂਟ ਨੂੰ ਪੁੱਛਦੀ ਆ।
ਆ ਨਾ, ਇਹ ਤਾਂ ਲੈ ਗਈ ਅੱਗੇ।
ਆਹ ਜੀ।
ਆਹ ਡਿਜ਼ਾਈਨ ਦਿਖਾ ਦੇ, ਰੱਖ ਦੇ ਇੱਥੇ ਕੋਈ ਨਾ।
ਮਸਲੀਨ ਦੇ।
ਦੇਖੀ ਚਲੋ, ਸੂਟ ਸਾਰੇ ਹੀ ਸੋਹਣੇ ਆ ਹੁਣ।
ਹਲ ਬਲੈਕ ਟੂਰ ਆ ਗਿਆ।
ਮਾਸੀ ਨੇ ਕਹਿਣਾ ਚਾਰ ਪੰਜ ਕਰ ਦੋ ਬੈਗ ਹਨਾ।
ਆ ਵੀ ਨੀਲਾ ਵੀ ਮੈਚਿੰਗ ਵਾਲਾ ਮਤਲਬ।
ਹਾਂਜੀ, ਇਹ ਆਲ ਓਵਰ ਆ ਜੀ ਜਿਹੜੇ ਇੱਧਰ।
ਇਹ ਆ ਲਓ।
ਆਹ ਮੈਚਿੰਗ ਆ ਗਿਆ ਜੀ।
ਦੋ ਲੈਣੇ ਇੱਕ ਨਾਲ ਦੋ ਵੀ ਮਿਲ ਜਾਣਗੇ।
ਪੰਜ ਲੈ ਲਓ ਜੀ।
ਵਿੱਚ ਰੰਗ ਹੈ ਨਹੀਂ ਹੋਰ?
ਨਹੀਂ, ਸਿੰਗਲ।
ਰੰਗ ਇੱਕੋ ਹੀ ਹੈ, ਪੀਸ ਉਹ ਪਏ ਆ ਚਾਰ ਲੈ ਲਓ।
ਜਿੰਨੇ ਮਰਜ਼ੀ ਲੈ ਲਓ ਜੀ ਇਹਦੇ ਨਾਲ।
ਜ਼ਿਆਦਾ ਨਹੀਂ ਇਹੋ ਜਿਹੇ
ਪੰਜ ਜਾਂ ਸੱਤ ਦਸ ਮਿਲ ਜਾਣਗੇ।
ਇਹਨੇ ਇਹੋ ਜਿਹਾ ਹੀ ਰਹਿਣਾ ਹੈ।
ਸ਼ੈਂਪੂ ਚ ਧੋ ਲਵੇ
ਜਿਵੇਂ ਮਰਜ਼ੀ ਪਾਣੀ ਧੋ ਜਾਏ।
ਨਾ ਪਾਣੀ ਤਾਂ ਲਾਵਾਂਗੇ, ਹੋਰ ਚਾਹ ਨਾ ਨਹੀਂ।
ਜਿਵੇਂ ਮਰਜ਼ੀ ਧੋ ਲਈ ਉਹਨੂੰ, ਥਾਪੀਆਂ ਨਾਲ ਕੁੱਟ ਲਓ ਚਾਹੇ ਜੀ, ਕੁੱਟ ਲਓ, ਕੋਈ ਗੱਲ ਨਹੀਂ।
ਹੋਰ ਦਿਖਾ ਦੇ ਇਹਦੇ ਵਿੱਚ।
ਆਹ ਦੇਖੋ ਇਹਦੇ ਕੀ ਆ।
ਸਾਰੇ ਆ ਗਏ।
ਨਹੀਂ।
ਹੂੰ।
ਹੋਰ ਇਹਦੇ ਨਾਲ ਉੱਪਰ ਡਿਜ਼ਾਈਨ ਪਿਆ ਹੋਣਾ, ਉੱਪਰ ਇੱਕ ਤਾਂ ਦੇਖ ਲੈ।
ਉੱਪਰ ਉੱਪਰੋਂ ਦਾ ਫਰਕ ਨੇ ਆਹ ਲਾ ਤੇ।
ਦੇਖ ਲੈ ਹੋਰ ਪਏ ਉਹ।
ਡਾਰਕ ਆ ਗਈ ਸਾਰੇ ਤਾਂ ਡਾਰਕ।
ਸਾਰੀ ਆ ਗਈ ਬਾਈ।
ਇੱਧਰ ਆ ਗਏ ਨਾ ਰਿਪੀਟ ਤੇ।
ਆਏ ਤਾਂ ਬਥੇਰੇ ਰੰਗ।
ਇਹ ਸੂਟ ਨਹੀਂ ਹੈਗੇ ਨੇ ਗੋਪੀ, ਪਏ ਨੇ ਦੋ ਚਾਰ।
ਅੱਛਾ, ਉਹ ਜਾ।
ਹਾਂ, ਪਏ ਦਸ ਪਏ
ਮੈਂ ਵੀ ਸਿੱਖ ਦਾਂਗਾ ਫਿਰ ਬੋਲਣਾ।
ਫਲਾਵਰ ਵਾਲੇ ਬੇਟੇ ਮਿਲਣਗੇ।
ਲੈਣ ਗੱਲ ਲੱਗਣੀ ਲੈ, ਦੇਖ ਲਾ ਕੇ ਸਭ ਦਿਖਾ ਲਾ ਕੇ।
ਜ਼ਰੂਰ।
ਆਹ ਚੁੰਨੀ।
ਹਾਂਜੀ ਵੀਰੇ, ਮੈਂ ਚਾਬੀ ਭੇਜਦਾ, ਮੈਂ ਕਸਟਮਰ ਕੋਲ ਸੀ ਅੰਦਰ, ਮੈਂ ਚਾਬੀ ਭੇਜਦਾ ਵੀਰੇ।
ਦੁਪੱਟਾ ਪੁੱਠਾ ਜੀ, ਇਹ ਸਿੱਧਾ ਕਰੋ ਦੁਪੱਟਾ ਪੁੱਠਾ।
ਮੈਂ ਲਾਉਣਾ ਸੂਟ।
ਤੂੰ ਫੜਾਉਣੀ ਕਿਹਨੂੰ?
ਮਾਹੀ ਗੱਲ ਦੇ ਬੰਦੇ ਆਏ ਨੇ ਬਾਹਰ, ਮੋਟਰਸਾਈਕਲ ਮੂਹਰੇ ਖੜਾ ਦੇ
ਕਿੱਥੇ ਖੜੇ? ਜਿਹੜਾ ਵੀ ਹੋਇਆ ਦੇ
ਆ ਬਾ ਉਹ ਕਿਹੜਾ ਲੱਗਣੀ ਹੈ ਚਾਬੀ?
ਬੰਦੇ ਆ ਵੀ ਉਹ ਲੈਣਾ।
ਆ ਲਓ ਜੀ।
ਨਹੀਂ ਦੇਖ ਆਏ ਜਾਨੀ ਇਹਦਾ ਖਰਚਾ ਘੱਟ ਵਾ, ਲੈਣ ਵੀ ਨਹੀਂ ਲੱਗਣੀ ਬਈ।
ਜਾਫਰ ਤੋਂ ਸਮਾਨ ਥੋੜਾ ਜਿਹਾ ਆਹੀ ਜਾਣੇ ਲੱਗੀ ਨਾ ਵਾ।
ਨਾ ਵੀ ਲੈਣ ਵੀ ਨਹੀਂ ਲੱਗਣੀ, ਆਏ ਫਾਇਦਾ ਇਹਦਾ।
ਨਹੀਂ ਬੋਲਾ ਸਾਢੇ ਸੱਤ ਸੌ ਕਿਹੜਾ ਕੌਣ ਦੱਸ ਲਈ?
ਹਾਂ, ਲੈਣ ਕਿਸਾਨੇ ਸੱਚਾ ਹੋ ਢਾਈ ਤਿੰਨ
ਉਹੀ ਕਹਿਣਾ, ਪਤਾ ਕੀ ਗੱਲ ਹੈ, ਰੋਜ਼ ਨਵੀਂ ਵੈਰਾਈਟੀ
ਜਾਂ ਫਿਰ ਮੈਂ ਕਹਿੰਦਾ ਹਜ਼ਾਰ ਬਾਰਾਂ ਸੌ ਰੁਪਏ ਬਣਾ ਲੈਣੇ।
ਹੋਰ ਦਿਖਾ ਦੇ ਲੈਣ ਤੇ ਬਿਨਾਂ।
ਲੈਣ ਬਣਾ ਚਾਹੇ ਸਾਢੇ ਸੱਤ।
ਉਹ ਸਭ ਉਹ ਪੈਸਾ
ਉੱਥੋਂ ਵਾਲੇ ਲੈਣ ਆਪਣੇ ਕੋਲੋਂ
ਆ ਆ ਰੱਖਾ ਸਾਈਡ ਤੇ। ਹੁਣ ਇਹ ਆ ਕੇ ਸਾਰੇ ਮਹਿੰਗੇ ਵਾਲੇ ਆ ਗਏ।
ਆ ਮਹਿੰਗੇ ਆ ਗਏ ਆਹ ਆਨਲਾਈਨ ਹੀ।
ਇਹਦੇ ਨਾਲ ਸਲਵਾਰਾਂ।
ਆਹ ਫਰੂਰਾ ਦਾ ਆ ਗਿਆ ਜੀ, ਸੈਂਟ ਵਾਲਾ ਆ ਗਿਆ ਜੀ। ਚੀਜ਼ ਦੇਖੋ ਪੂਰੀ।
ਇਹ ਉਹਦੇ ਨਾਲ ਮਹਿੰਗੀ ਹੈ ਜੀ, ਇਹ ਫਲੋਰਾ ਬ੍ਰਾਂਡ ਆਈ ਇਹ।
ਆ ਇਹਨੂੰ
ਆਹ ਆ ਗਈ ਮਸ਼ੀਨ ਆ ਗਈ।
ਆ ਕੱਪੜਾ ਹੋਰ ਆ ਗਿਆ ਜੀ, ਆਹ ਦੇਖੋ।
ਇੱਥੋਂ ਕੱਢ ਤੂੰ, ਇੱਥੋਂ ਜਿਹੜਾ ਇੱਥੋਂ ਕੱਢਿਆ।
ਆਂਟੀ ਇਧਰੋਂ ਆ ਗਏ ਜੀ ਤੁਹਾਡੇ ਵਾਸਤੇ ਹੁਣ ਇੱਥੋਂ ਇਹੀ ਨੇ ਜੀ, ਰਿਪੀਟ ਲਾਏ ਹੋਣੇ। ਹੋਰ ਕੱਢ ਦੇ।
ਇੱਕ ਇੱਕ ਨਾਲ ਦੇ ਚਾਰ ਚਾਰ ਆਈ ਸੂਟ ਉਹ ਤਾਂ।
ਉਹ ਦੇਖੋ।
ਉਹ ਸਾਰੇ ਸਾਰੇ ਉਹੀ ਆ।
ਉਹੀ ਹੈ ਜੀ, ਐਵੇਂ ਫਾਇਦਾ।
ਇੱਕ ਨਾਲ ਦੇ ਚਾਰ, ਆਹ ਦੇਖੋ ਨਾ ਜਿਵੇਂ ਲੱਗਾ ਸੈੱਟ ਲੱਗਿਆ ਉਹ ਚਾਰ ਇੱਕ ਨਾਲ ਦੇ ਦਸ ਪਏ ਆ, ਚਾਰ ਪਏ ਆ।
ਸੈੱਟ ਲੱਗੇ ਹੋਏ। ਜਿਹੜਾ ਘੱਟ ਹੁੰਦਾ ਸੀ ਬਾਹਰ ਲੈ ਜਾਂਦੇ ਆ ਜੀ।
ਸਾਰੇ ਐਂ ਪਏ ਆ। ਇਹ ਕਹਿੰਦੇ ਜੀ ਇੱਕ ਕੱਢ ਕੇ ਕੰਪਨੀ ਵਾਲੇ, ਤੁਸੀਂ ਤਾਂ ਕਹਿੰਦੇ ਇੱਕ ਚਾਰ ਸੌ ਦੇ ਕੇ ਕਹਿੰਦੇ ਇੱਕ ਨਾਲ ਸਾਨੂੰ ਐ ਦਿੰਦੇ ਹੀ ਮਾਲ। ਹੁਣ ਦੇਖੋ ਇੱਕ ਨਾਲ ਦੀ ਕਿੰਨੀ। ਹੁਣ ਜੇ ਇਹਦੇ ਇੱਕ ਨਾਲ ਦੇ ਚਾਰ ਸੂਟ ਹੁੰਦੇ ਆ ਇੱਕ ਰੰਗ ਦੇ, ਜੇ ਉਹ ਜੀ ਚਾਰ ਰੰਗ ਅਲੱਗ-ਅਲੱਗ ਬਣਾਏ ਹੋਏ ਨੇ।
ਮਾਸੀ ਦਾ।
ਜੀ।
ਹੈਗਾ ਫਰੈਂਡ ਨਹੀਂ ਇਹਨਾਂ ਦਾ।
ਹੁਣ ਭੂਆ ਜੀ ਹੁਣੀ ਜਾਂਦੇ ਸੀ ਬਾਹਰ, ਜਾਂਦੇ ਨੂੰ ਸੂਟ ਸੋਹਣੇ ਲੱਗੇ, ਕਹਿੰਦੇ ਥੋੜੇ ਇੱਥੇ ਵੀ ਦੇਖ ਲੈਨੇ ਆ।
ਹੋਰ ਦੱਸੋ ਜੀ, ਕਹਿਣਾ ਜੀ ਤੁਹਾਨੂੰ ਚਾਹ ਠੰਡਾ ਪੀਣਾ? ਠੰਡਾ
ਉਹਦੇ ਰੰਗ
ਦੋ ਠੰਡੇ ਲੈ ਲੈਣ ਪਾ ਕੇ।
ਉਹ ਚੀਜ਼ ਮੰਗਾਵਾ, ਮੰਗਾਵਾ ਵੀ।
ਚਾਹ ਪੀ ਲੈਣੀ।
ਤੁਸੀਂ ਜੀ
ਥੋੜਾ ਲੈਣ।
ਜਿਵੇਂ ਆਪਣੇ ਵਾਲੇ ਤਾਂ ਲੱਗਣ ਲੱਗੇ ਆ ਨਾ ਉਵੇਂ।
ਨਹੀਂ ਨਹੀਂ।
ਪਸੰਦ ਕਰਦੇ ਫਿਰ ਆਪਾਂ ਨੂੰ।
ਪੰਜ ਚਾਰ ਪੰਜ
ਉਹ ਆਪਣੇ
ਉਹ ਚੁੰਨੀ ਵਾਲੀ ਬਾਰੇ ਸਾਡੇ ਉਹ ਲਿਆ।
ਗੋਪੀ ਓਏ, ਉਹ ਜਿਹੜਾ ਹੁਣ ਸਿੱਟਿਆ ਰਵੀ ਨੇ ਫੜਾ।
ਹੇਠਲਾ।
ਰਵੀ ਸਿੱਟੀ ਫੜਾਈ।
ਉਹ ਵੀ ਚੱਕ ਲਿਆ।
ਤਾਂ ਬਹੁਤ ਸੋਹਣਾ ਵਾ।
ਉਹ ਵੀ ਫੜਾ ਤਾ ਸਭ ਨੂੰ।
ਹਾਂਜੀ, ਆ ਜਾਓ। ਹਾਂਜੀ, ਆ ਜਾਓ।
ਮੈਂ ਲਿਆ ਨਹੀਂ ਹੁੰਦਾ, ਮੈਂ ਲਿਆ ਨਹੀਂ ਹੁੰਦਾ ਬੜਾ ਕਿੱਥੇ।
ਦੇ ਤਾਂ ਹੀ ਦਿੰਦਾ।
ਆਪਣੇ ਸਮਾਨ ਤੇ।
ਮੈਂ ਵਾਈ ਹੁਣ ਮਿਲ ਜੂ ਨਾ, ਮੈਂ ਉਹ ਲੈ ਲਈ ਫੋਟੋ ਦੀ।
ਚਲੋ।